ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਫਤਿਹ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੇ ਨਾਲ ਜਿਹੜੇ ਜੁੜੇ ਹਨ ਉਹਨਾਂ ਦੇ ਗ੍ਰਹਿ ਆਪਣੇ ਆਪ ਕਿਵੇਂ ਟਲ ਜਾਂਦੇ ਹਨ, ਉਸੇ ਬਾਰੇ ਵਿੱਚ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਅੰਤ ਤੱਕ ਜ਼ਰੂਰ ਸੁਣਿਓ ਜੀ। ਸਾਧ ਸੰਗਤ ਜੀ, ਜਿਹੜੇ ਗੁਰਬਾਣੀ ਨੂੰ ਪੜ੍ਹਦੇ ਹਨ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੇ ਗ੍ਰਹਿ ਆਉਣੇ ਹੁੰਦੇ ਹਨ, ਇਹ ਪਹਿਲੇ ਕਰਮ ਤੋਂ ਹੀ ਲਿਖੇ ਹੁੰਦੇ ਹਨ ਤੇ ਉਹਨਾਂ ਗੁਰਸਿੱਖਾਂ ਦੇ ਜੀਵਨ ਦੀਆਂ ਕੁਝ ਕੁ ਘਟਨਾਵਾਂ ਆਪ ਸਾਰਿਆਂ ਦੇ ਨਾਲ ਸਾਂਝੀਆਂ ਕਰਦੇ ਹਾਂ। ਸਾਧ ਸੰਗਤ ਜੀ, ਪਹਿਲੀ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਇੱਕ ਗੁਰਸਿੱਖ ਵੀਰ ਸੀ, ਉਹ ਦੱਸਦੇ ਸੀ ਕਿ ਮੈਂ ਕਿਸੇ ਮਹਾਤਮਾ ਦੇ ਕੋਲ ਜਾਂਦਾ ਸੀ ਤੇ ਉੱਥੇ ਕੁਝ ਸੰਗਤ ਬੈਠੀ ਸੀ। ਜਦ ਇੱਕ ਦਿਨ ਮੈਂ ਗਿਆ ਤੇ ਮੈਂ ਕੀ ਦੇਖਿਆ ਕਿ ਉਹਨਾਂ ਮਹਾਤਮਾ ਨੇ ਇੱਕ ਜੋ ਉੱਥੇ ਸੰਗਤ ਦੇ ਵਿੱਚ ਬੈਠਾ ਸੀ ਵਿਅਕਤੀ, ਉਹਨੂੰ ਕਹਿਣ ਲੱਗੇ ਕਿ ਭਾਈ ਆਹ ਜਿਹੜਾ ਮਹੀਨਾ ਹੈ ਇਹ ਤੇਰੇ ਲੜਕੇ 'ਤੇ ਬੜਾ ਭਾਰੂ ਹੈ ਤੇ ਉਹਦੀ ਇਸ ਮਹੀਨੇ ਦੇ ਵਿੱਚ ਮੌਤ ਹੋ ਜਾਣੀ ਹੈ। ਜਦ ਕਹਿੰਦੇ ਮਹਾਂਪੁਰਖਾਂ ਨੇ ਭਰੀ ਸੰਗਤ ਦੇ ਵਿੱਚ ਉਹਦੇ ਲੜਕੇ ਦੇ ਬਾਰੇ ਇਹ ਗੱਲ ਕਹਿ ਦਿੱਤੀ ਤਾਂ ਅਸੀਂ ਵੀ ਬੜੇ ਹੈਰਾਨ ਹੋ ਗਏ। ਵੀਰ ਕਹਿੰਦਾ ਕਿ ਜਿਹੜੇ ਗ੍ਰਹਿ ਹੈ ਇਸ ਕਿ ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਕਿ ਇਹ ਜਿਹੜਾ ਗ੍ਰਹਿ ਹੈ ਇਹਦੇ ਮਸਤਕ ਦੇ ਉੱਤੇ ਲਿਖ ਦਿੱਤਾ ਗਿਆ ਹੈ। ਪਰ ਜਿਸ ਬੰਦੇ ਨੂੰ ਦੱਸਿਆ ਸੀਗਾ ਉਹ ਬੰਦਾ ਬੜਾ ਹੀ ਨਾਸਤਿਕਵਾਦੀ ਸੀ। ਉਹ ਕਹਿਣ ਲੱਗਾ ਕਿ ਹੋ ਸਕਦਾ ਹੈ ਇਹ ਜਿਹੜਾ ਮੇਰਾ ਲੜਕਾ ਹੈ ਇਸ ਮਹੀਨੇ ਉਹਦੀ ਡੈਥ ਹੋ ਜਾਏਗੀ। ਪਰ ਜੋ ਮਹਾਂਪੁਰਖਾਂ ਨੇ ਕਿਹਾ ਸੀ ਠੀਕ ਉਸੇ ਹੀ ਤਰ੍ਹਾਂ ਹੋਇਆ। ਉਹਦੇ ਲੜਕੇ ਦੀ ਜੋ ਡੈਥ ਸੀ ਉਹ ਨਲਕੇ ਦੇ ਉੱਤੇ ਨਹਾਉਣ ਲੱਗਿਆ ਹੀ ਹੋ ਗਈ ਸੀ, ਕਿਉਂਕਿ ਉਹ ਜਦ ਨਲਕੇ 'ਤੇ ਨਹਾ ਰਿਹਾ ਸੀ ਤੇ ਉਹਦਾ ਪੈਰ ਜਿਹੜਾ ਸੀ ਉਹ ਸਾਬਣ ਦੇ ਉੱਤੇ ਰੱਖਿਆ ਗਿਆ ਤੇ ਸਾਬਣ ਤੋਂ ਤਿਲਕਣ ਦੇ ਨਾਲ ਹੀ ਉਹਦਾ ਸਿਰ ਜਿਹੜਾ ਸੀ ਉਹ ਫਰਸ਼ ਦੇ ਉੱਤੇ ਜ਼ੋਰ ਨਾਲ ਟਿਕਿਆ ਤੇ ਜਿਸ ਕਰਕੇ ਉਹਦੇ ਸਿਰ ਦੇ ਬਹੁਤ ਗਹਿਰੀ ਸੱਟ ਲੱਗ ਗਈ ਤੇ ਉਸ ਬੱਚੇ ਦੀ ਮੌਤ ਉੱਥੇ ਹੀ ਹੋ ਗਈ। ਕਹਿੰਦੇ ਸਾਡੇ ਦੇਖਣ ਦੀ ਇਹ ਘਟਨਾ ਸੀ। ਤੇ ਫਿਰ ਕਹਿੰਦੇ ਕਿ ਕੋਈ ਸਮਾਂ ਹੋਇਆ ਕਿ ਫਿਰ ਮੈਂ ਇਹਨੂੰ ਉਸ ਮਹਾਤਮਾ 'ਤੇ ਜ਼ਿਆਦਾ ਯਕੀਨ ਹੋ ਗਿਆ। ਫਿਰ ਮੈਂ ਵੀ ਉਸ ਮਹਾਂਪੁਰਖਾਂ ਦੀ ਸੰਗਤ ਕਰਨ ਲੱਗਾ। ਪਰ ਕਹਿੰਦੇ ਕਿ 1-2 ਮਹੀਨੇ ਬਾਅਦ ਉਹਨਾਂ ਮਹਾਤਮਾ ਨੇ ਮੈਨੂੰ ਵੀ ਗੱਲ ਕਹਿ ਦਿੱਤੀ ਕਿ ਆਹ ਜਿਹੜਾ ਮਹੀਨਾ ਹੈ ਤੁਹਾਡੇ ਪਰਿਵਾਰ 'ਤੇ ਬੜਾ ਭਾਰੂ ਹੈ ਤੇ ਇਸ ਮਹੀਨੇ ਦੇ ਵਿੱਚ ਤੁਹਾਡੇ ਲੜਕੇ ਦੇ ਉੱਤੇ ਇੱਕ ਐਸਾ ਗ੍ਰਹਿ ਹੈ, ਉਹਦੀ ਵੀ ਮੌਤ ਜਿਹੜੀ ਹੈ ਉਹ ਹੋਣ ਦੀ ਸੰਭਾਵਨਾ ਹੈ। ਜਦ ਕਹਿੰਦੇ ਕਿ ਮਹਾਂਪੁਰਖਾਂ ਨੇ ਮੈਨੂੰ ਇਹ ਗੱਲ ਕਹੀ ਤੇ ਫਿਰ ਕਹਿੰਦੇ ਮੈਂ ਸੰਗਤ ਕੀਤੀ ਸੀ ਤੇ ਮੈਨੂੰ ਪਤਾ ਸੀ ਕਿ ਦੁਨੀਆ ਦੇ ਵਿੱਚ ਕੋਈ ਐਸਾ ਸਵਾਲ ਨਹੀਂ ਹੈ ਜਿਹਦਾ ਜਵਾਬ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਨਾ ਹੋਵੇ, ਧੰਨ ਗੁਰੂ ਨਾਨਕ ਸਾਹਿਬ ਜੀ ਨਹੀਂ ਦੇ ਕੇ ਗਏ। ਤੇ ਕਹਿੰਦੇ ਮੈਂ ਉਸੇ ਟਾਈਮ ਘਰ ਦੇ ਵਿੱਚ ਤੱਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾ ਦੁੱਖ ਲਗੇ ਨਾ ਪਾਈ, ਇਹਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਕਹਿੰਦੇ ਜਦੋਂ ਮੈਂ ਇਹਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਮਹੀਨਾ ਜਿਹੜਾ ਸੀ ਜੋ ਗ੍ਰਹਿ ਦਾ ਸੀ, ਉਹ ਸਾਡੇ ਘਰ ਦੇ ਵਿੱਚ ਬੜਾ ਸੁੱਖ ਸ਼ਾਂਤੀ ਦੇ ਨਾਲ ਨਿਕਲ ਗਿਆ। ਕਹਿੰਦੇ ਜਦੋਂ ਫਿਰ ਮੈਂ ਮਹੀਨੇ ਬਾਅਦ ਗਿਆ ਤੇ ਮਹਾਂਪੁਰਖ ਮੈਨੂੰ ਕਹਿਣ ਲੱਗੇ, ਕਹਿੰਦੇ ਭਾਈ ਤੂੰ ਇੱਕ ਮਹੀਨੇ ਕੀ ਕਰਦਾ ਰਿਹਾ? ਤੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ, ਜੀ ਕਰਨਾ ਕੀ ਹੈ, ਮੈਂ ਤੇ ਗੁਰਬਾਣੀ ਦਾ ਸ਼ਬਦ ਪੜ੍ਹਦਾ ਰਿਹਾ। ਤੇ ਮਹਾਂਪੁਰਖ ਜੀ ਕਹਿਣ ਲੱਗੇ, ਭਾਈ ਜੋ ਗ੍ਰਹਿ ਲਿਖੇ ਹੁੰਦੇ ਹਨ ਉਹ ਗੁਰਬਾਣੀ ਦੀ ਸ਼ਬਦ ਦੀ ਤਾਕਤ ਦੇ ਨਾਲ ਉਹ ਕੱਟੇ ਜਾਂਦੇ ਹਨ। ਇਹ ਕਹਿੰਦੇ ਮਹਾਂਪੁਰਖਾਂ ਨੇ ਕਹਿ ਦਿੱਤਾ ਸੀ। ਤੇ ਫਿਰ ਮੈਨੂੰ ਕਹਿੰਦੇ ਸੀ ਕਿ ਹੁਣ ਕੋਈ ਇਸ ਤਰ੍ਹਾਂ ਦਾ ਅੱਗੇ ਚੱਕਰ ਨਹੀਂ ਹੋਏਗਾ, ਤੁਸੀਂ ਹਮੇਸ਼ਾ ਹੀ ਗੁਰਬਾਣੀ ਦੇ ਨਾਲ ਜੁੜੇ ਰਹੋ। ਸੋ ਦੂਸਰੀ ਘਟਨਾ ਸਾਧ ਸੰਗਤ ਜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਸਵੀਡਨ ਦੇ ਵਿੱਚ ਇੱਕ ਸਿੰਘ ਰਹਿੰਦਾ ਹੈ। ਉਹ ਦੱਸਦੇ ਸੀ ਕਿ ਇੱਕ ਵਾਰ ਉਹ ਸੜਕ ਦੇ ਉੱਤੇ ਕਾਰ ਚਲਾ ਰਹੇ ਸੀ, ਕਿਉਂਕਿ ਉਹ ਟੈਕਸੀ ਦਾ ਕੰਮ ਕਰਦੇ ਸੀ। ਉਹ ਕਹਿੰਦੇ ਸੀ ਕਿ ਮੇਰੀ ਜਿਹੜੀ ਟੈਕਸੀ ਆ ਉਹ ਜਿਹੜੇ ਅਗਲੇ ਟਾਇਰ ਹੁੰਦੇ ਹਨ ਉਹਦੀਆਂ ਗੁੱਲੀਆਂ ਜਿਹੜੀਆਂ ਸੀ ਉਹ ਕੱਸੀਆਂ ਹੋਈਆਂ ਸੀ। ਤੇ ਕਹਿੰਦੇ ਕਿ ਇੱਕ ਵਾਰ ਟੈਕਸੀ ਮੈਂ ਚਲਾ ਰਿਹਾ ਸੀ ਤੇ ਮੇਰੇ ਵਾਹਿਗੁਰੂ ਵੱਲੋਂ ਕੁਝ ਇਸ ਤਰ੍ਹਾਂ ਦੀ ਆਦਤ ਜਾਣੀ ਕਿ ਬਣ ਗਈ ਸੀ ਕਿ ਜਾਂ ਕਹਿ ਲਓ ਕਿਰਪਾ ਹੋ ਗਈ ਸੀ ਕਿ ਮੈਂ ਟੈਕਸੀ ਚਲਾਉਣ ਦੇ ਸਮੇਂ ਹੀ mool Mantar ਦਾ ਪਾਠ ਕਰਦਾ ਰਹਿੰਦਾ। ਤੇ ਕਹਿੰਦੇ ਜਦੋਂ ਮੈਂ ਇਸ ਤਰ੍ਹਾਂ mool Mantar ਦਾ ਪਾਠ ਕਰਦਾ ਰਹਿੰਦਾ ਸੀ ਤੇ ਪਾਠ ਕਰਦਿਆਂ ਕਰਦਿਆਂ ਕਹਿੰਦੇ ਮੈਂ ਕੀ ਦੇਖਿਆ ਕਿ ਅੱਗੇ ਜਿਹੜੀ ਸੀ ਉਹ ਬਰਫ਼ ਬਹੁਤ ਪਈ ਹੋਈ ਸੀ ਜਿੱਥੇ ਮੈਂ ਟੈਕਸੀ ਚਲਾ ਰਿਹਾ ਸੀ, ਤੇ ਮੇਰੀ ਟੈਕਸੀ ਜਿਹੜੀ ਸੀ ਉਹ ਬਰਫ਼ ਦੇ ਉੱਤੇ ਚੜ੍ਹ ਗਈ। ਤੇ ਜਿਉਂ-ਜਿਉਂ ਕਹਿੰਦੇ ਬਰਫ਼ 'ਤੇ ਚੜ੍ਹੀ ਤੇ ਉਸ ਸੜਕ ਦੇ ਉੱਤੇ ਦੋਨੋਂ ਪਾਸੇ ਖੱਬੇ ਤੇ ਸੱਜੇ ਖਾਈਆਂ ਸੀ। ਕਹਿੰਦੇ ਫਿਰ ਕਦੇ ਮੇਰੀ ਟੈਕਸੀ ਜਿਹੜੀ ਸੀ ਉਹ ਕਦੇ ਖੱਬੇ ਜਾਵੇ ਖਾਈ ਵੱਲ, ਫਿਰ ਆਪਣੇ ਆਪ ਹੀ ਕਦੇ ਫਿਰ ਸੱਜੇ ਪਾਸੇ ਮੁੜ ਜਾਵੇ, ਸੱਜੇ ਤੋਂ ਫਿਰ ਖੱਬੇ ਜਾਵੇ ਤੇ ਖੱਬੇ ਤੋਂ ਫਿਰ ਸੱਜੇ। ਕਹਿੰਦੇ ਕਿ ਇਸੇ ਤਰ੍ਹਾਂ ਤਕਰੀਬਨ 5-7 ਮਿੰਟ ਮੇਰੀ ਕਾਰ ਖੱਬੇ ਤੋਂ ਸੱਜੇ, ਸੱਜੇ ਤੋਂ ਖੱਬੇ ਜਿਹੜੀ ਸੀ ਉਹ ਘੁੰਮਦੀ ਰਹੀ। ਫਿਰ ਕਹਿੰਦੇ ਕਿ ਮੈਂ ਉਸ ਟੈਕਸੀ 'ਚੋਂ ਬੈਠੇ mool Mantar ਦਾ ਪਾਠ ਨਹੀਂ ਛੱਡਿਆ ਤੇ ਮੈਂ ਇਹ ਪਾਠ ਜਿਹੜਾ ਸੀ ਉੱਚੀ ਉੱਚੀ ਕਰਦਾ ਰਿਹਾ। ਕਹਿੰਦੇ 5-7 ਮਿੰਟਾਂ ਦੇ ਬਾਅਦ ਹੀ ਮੇਰੀ ਟੈਕਸੀ ਜਿਹੜੀ ਸੀ ਉਹ ਆਪਣੇ ਆਪ ਹੀ ਸਿੱਧੀ ਹੋ ਗਈ ਤੇ ਮੈਂ ਉਹ ਜਿਹੜਾ ਖਤਰੇ ਦਾ ਜੋ ਸਮਾਂ ਸੀ ਉਹਦੇ ਵਿੱਚੋਂ ਨਿਕਲ ਗਿਆ। ਸੋ ਇਹ ਗੁਰਬਾਣੀ ਦਾ ਕਮਾਲ ਹੈ ਕਿ ਗੁਰਸਿੱਖ ਦੇ ਜੋ ਮਸਤਕ ਦੇ ਵਿੱਚ ਗ੍ਰਹਿ ਲਿਖਿਆ ਹੁੰਦਾ ਹੈ ਉਹ ਗੁਰਬਾਣੀ ਦੇ ਨਾਲ ਜਿਹੜਾ ਹੈ ਉਹ ਕਿਵੇਂ ਟਲ ਜਾਂਦਾ ਹੈ। ਸੋ ਦੂਸਰੀ ਘਟਨਾ ਉਹਨਾਂ ਨੇ ਆਪਣੇ ਜੀਵਨ ਦੀ ਇਹ ਦੱਸੀ ਸੀ ਕਿ ਇੱਕ ਵਾਰ ਮੈਂ ਜਦੋਂ ਟੈਕਸੀ ਚਲਾ ਰਿਹਾ ਸੀ ਤੇ ਉਦੋਂ ਮੈਨੂੰ ਕਹਿੰਦੇ ਕਿ ਇੱਕ ਸਵਾਰੀ ਮਿਲ ਗਈ ਤੇ ਉਹ ਸਵਾਰੀ ਜਿਹੜੀ ਸੀ ਮੈਨੂੰ ਕਹਿਣ ਲੱਗੀ ਕਿ ਸਰਦਾਰ ਜੀ ਮੈਨੂੰ ਬੜੀ ਜਲਦੀ ਹੈ, ਜੇ ਹੋ ਸਕੇ ਤਾਂ ਤੁਸੀਂ ਥੋੜ੍ਹੀ ਜਿਹੀ ਕਾਰ ਦੀ ਰਫ਼ਤਾਰ ਨੂੰ ਤੇਜ਼ ਕਰ ਦਿਓ ਤਾਂ ਜੋ ਮੈਂ ਜ਼ਰਾ ਥੋੜ੍ਹਾ ਜਲਦੀ ਦੇ ਨਾਲ ਆਪਣੇ ਕੰਮ 'ਤੇ ਆਪਣੇ ਟਿਕਾਣੇ 'ਤੇ ਪਹੁੰਚ ਜਾਵਾਂ।
ਕਹਿੰਦੇ ਫਿਰ ਜਦੋਂ ਉਹਨੇ ਜ਼ਿਆਦਾ ਜ਼ੋਰ ਦਿੱਤਾ ਤੇ ਮੈਂ ਥੋੜ੍ਹੀ ਟੈਕਸੀ ਤੇਜ਼ ਕਰ ਦਿੱਤੀ, ਕਿਉਂਕਿ ਸਵੀਡਨ ਦੇ ਕਾਨੂੰਨ ਅਨੁਸਾਰ ਹਰੇਕ ਰੋਡ ਦੇ ਉੱਤੇ ਜਿਹੜਾ ਹੈ ਉਹ ਟਾਈਮ ਫਿਕਸ ਕੀਤਾ ਹੁੰਦਾ ਹੈ ਕਿ ਇੰਨੀ ਸਪੀਡ ਦੇ ਉੱਤੇ ਹੀ ਗੱਡੀ ਚਲਾਉਣੀ ਹੈ। ਪਰ ਕਿਉਂਕਿ ਮੇਰੀ ਗੱਡੀ ਦੀ ਸਪੀਡ ਥੋੜ੍ਹੀ ਜ਼ਿਆਦਾ ਸੀ ਤੇ ਕਹਿੰਦੇ ਮੈਨੂੰ ਪਤਾ ਨਹੀਂ ਲੱਗਾ ਕਿ ਇੱਕ ਪੁਲਿਸ ਨੇ ਜੋ ਸਪੀਡ ਨੱਪਣ ਵਾਸਤੇ ਇੱਕ ਛੁਪਿਆ ਹੋਇਆ ਕੈਮਰਾ ਲਗਾਇਆ ਸੀ, ਉਹਦੀ ਫਲੈਸ਼ ਜਿਹੜੀ ਸੀ ਜਦੋਂ ਮੇਰੀ ਗੱਡੀ 'ਤੇ ਪਈ ਤੇ ਕਹਿੰਦੇ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਸਪੀਡ ਕਾਰ ਦੀ ਹੈ ਉਹ ਓਵਰ ਹੈ ਤੇ ਇਹਦਾ ਜਿਹੜਾ ਜੁਰਮਾਨਾ ਹੈ ਕਹਿੰਦੇ ਇਹ ਮੈਨੂੰ ਆ ਜਾਏਗਾ। ਫਿਰ ਕਹਿੰਦੇ ਕਿ ਇੱਥੇ ਜੋ ਟਰੈਫਿਕ ਰੂਲ ਹੈ ਉਹਨਾਂ ਦੇ ਜੁਰਮਾਨੇ ਵੀ ਬੜੇ ਭਾਰੇ ਹਨ। ਕਹਿੰਦਾ ਕਿ ਮੈਨੂੰ ਚਿੰਤਾ ਵੱਢ ਵੱਢ ਖਾ ਰਹੀ ਸੀ ਕਿ ਸਾਰੇ ਮਹੀਨੇ ਦੀ ਕਮਾਈ, ਮੇਰੀ ਕੀਤੀ ਹੋਈ ਕਮਾਈ ਟੈਕਸੀ ਦੀ ਇਸ ਜੁਰਮਾਨੇ ਦੇ ਵਿੱਚ ਹੀ ਖਰਚ ਹੋ ਜਾਵੇਗੀ ਤੇ ਫਿਰ ਮੇਰੇ ਘਰ ਦਾ ਜੋ ਗੁਜ਼ਾਰਾ ਹੈ ਉਹ ਕਿਵੇਂ ਹੋਵੇਗਾ। ਕਹਿੰਦੇ ਕਿ ਕਰਦੇ ਕਰਦੇ ਮੈਂ ਅੱਜ ਸੋਚ ਹੀ ਰਿਹਾ ਸੀ ਕਿ ਮੈਂ mool Mantar ਦਾ ਪਾਠ ਜਿਹੜਾ ਸੀ ਉਹ ਗੱਡੀ ਦੇ ਵਿੱਚ ਚਲਾਉਂਦਿਆਂ ਹੀ ਕਰਦਾ ਰਿਹਾ। ਇੰਝ ਇਸ ਤਰ੍ਹਾਂ ਕਰਦੇ ਕਰਦੇ ਮੈਂ ਸੋਚਾਂ ਵਿੱਚ ਪਿਆ ਹੋਇਆ ਸੀ ਕਿ ਵਾਹਿਗੁਰੂ ਨੇ ਮੈਨੂੰ ਸੋਝੀ ਦਿੱਤੀ ਕਿ ਅੰਦਰੋਂ ਖਿਆਲ ਆਇਆ ਕਿ ਭਾਈ ਆਪਣੀ ਕਾਰ ਦੀ ਜਿਹੜੀ ਸਪੀਡ ਹੈ ਉਹ ਜਿੰਨੀ ਤੂੰ ਘੱਟ ਕਰ ਸਕਦਾ ਹੈ ਓਨੀ ਘੱਟ ਕਰ ਦੇ। ਕਹਿੰਦੇ ਕਿ ਮੈਂ ਬਿਲਕੁਲ ਹੀ ਆਪਣੀ ਜਿਹੜੀ ਕਾਰ ਦੀ ਸਪੀਡ ਸੀ ਬਹੁਤ ਘੱਟ ਕਰ ਦਿੱਤੀ। ਕਹਿੰਦੇ ਘੱਟ ਕਰਦੇ ਕਰਦੇ ਹੌਲੀ ਹੌਲੀ ਜਿਹੜੀ ਸੀ ਉਹ ਕਾਰ ਮੈਂ ਰੋਡ ਦੇ ਉੱਤੇ ਚਲਾ ਰਿਹਾ ਸੀ ਤੇ ਕਹਿੰਦੇ ਜਦੋਂ ਮੈਂ ਅੱਗੇ ਗਿਆ ਤੇ ਅੱਗੇ ਇੱਕ ਪੁਲਿਸ ਦਾ ਨਾਕਾ ਲੱਗਾ ਹੋਇਆ ਸੀ। ਜਦੋਂ ਕਹਿੰਦੇ ਕਿ ਮੈਂ ਉਸ ਨਾਕੇ 'ਤੇ ਪਹੁੰਚਿਆ ਤੇ ਪੁਲਿਸ ਵਾਲਿਆਂ ਨੇ ਮੇਰੀ ਕਾਰ ਜਿਹੜੀ ਸੀ ਉਹ ਰੋਕੀ, ਉਹਦਾ ਨੰਬਰ ਵਗੈਰਾ ਸਾਰਾ ਕੁਝ ਚੈੱਕ ਕੀਤਾ ਤੇ ਉਹਨਾਂ ਨੇ ਘੜੀਆਂ 'ਤੇ ਟਾਈਮ ਦੇਖਿਆ ਤੇ ਮਨ 'ਚ ਸੋਚਿਆ ਕਿ ਇਹ ਜਿਹੜੀ ਕਾਰ ਸੀ ਇਹ ਇੰਨੇ ਕਿਲੋਮੀਟਰ ਪਿੱਛੋਂ ਆਈ ਸੀ, ਜਿੱਥੇ ਕੈਮਰਾ ਪਿਆ ਹੈ ਇੰਨੀ ਸਪੀਡ 'ਚ ਆ ਰਹੀ ਸੀ ਤੇ ਇਹ 45 ਮਿੰਟ ਘੱਟੋ ਘੱਟ ਪੌਣਾ ਘੰਟਾ ਲੇਟ ਪਹੁੰਚੀ ਹੈ। ਇਹਦਾ ਮਤਲਬ ਸ਼ਾਇਦ ਕੈਮਰੇ ਦੇ ਵਿੱਚ ਗਲਤੀ ਲੱਗ ਗਈ ਹੈ, ਜਿਹੜੀ ਫਲੈਸ਼ ਜਿਹੜੀ ਹੈ ਇਹਦੀ ਟੈਕਸੀ ਦੇ ਉੱਤੇ ਨੰਬਰ ਦੇ ਉੱਤੇ ਪੈ ਗਈ ਹੈ। ਫਿਰ ਖੈਰ ਕਹਿੰਦੇ ਕਿ ਪੁਲਿਸ ਵਾਲਿਆਂ ਨੇ ਮੈਨੂੰ ਭੇਜ ਦਿੱਤਾ, ਪਰ ਕਹਿੰਦੇ ਕਿ 3-4 ਮਹੀਨੇ ਤੱਕ ਮੈਨੂੰ ਕੋਈ ਵੀ ਇਸ ਤਰ੍ਹਾਂ ਦਾ ਜੁਰਮਾਨਾ ਨਹੀਂ ਆਇਆ। ਕਹਿੰਦੇ ਕਿ ਇਹ ਸਾਰਾ ਸੀ ਜੋ ਸਾਰੀ ਖੇਡ ਸੀ ਇਹ mool Mantar ਦੀ ਪਾਠ ਦੀ ਬਦੌਲਤ ਮੇਰੇ ਨਾਲ ਹੋਈ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਸੰਗਤ ਜੀ ਹਨ, ਸਾਨੂੰ ਸਮੇਂ-ਸਮੇਂ 'ਤੇ ਸੰਗਤਾਂ ਨੇ ਜੋ ਸਾਂਝੀਆਂ ਕੀਤੀਆਂ ਸਨ। ਇੱਕ ਵੀਰ ਜੋ ਖਾਸ ਕਰਕੇ ਦਿੱਲੀ ਦੇ, ਉਹ ਕਹਿਣ ਲੱਗੇ ਕਿ ਇੱਕ ਵਾਰ ਮੈਂ ਸਕੂਟਰ 'ਤੇ ਆ ਰਿਹਾ ਸੀ। ਸਕੂਟਰ 'ਤੇ ਆਉਂਦੇ ਆਉਂਦੇ ਮੈਂ ਮੂੰਹ ਦੇ ਵਿੱਚ mool Mantar ਦਾ ਪਾਠ ਕਰ ਰਿਹਾ ਸੀ। ਜਿਵੇਂ ਅਸੀਂ ਕਹਿੰਦੇ ਕਿ ਮੈਂ ਪਾਠ ਕਰਦਾ ਕਰਦਾ ਥੋੜ੍ਹਾ ਅੱਗੇ ਗਿਆ ਤੇ ਮੇਰਾ ਜਿਹੜਾ mool Mantar ਦਾ ਪਾਠ ਸੀ ਉਹ ਯਕਦਮ ਹੀ ਰੁਕਿਆ ਤੇ ਉਹਦੇ ਵਿੱਚੋਂ ਆਹ ਪੰਕਤੀ ਆਪ ਮੁਹਾਰੇ ਹੀ ਪ੍ਰਗਟ ਹੋ ਗਈ ਕਿ ਮ੍ਰਿਤਕ ਕੋ ਜਵਾਲਣਹਾਰ, ਮ੍ਰਿਤਕ ਕੋ ਜਵਾਲਣਹਾਰ।
ਕਹਿੰਦੇ ਕਿ ਮੈਂ ਜਦੋਂ mool Mantar ਦਾ ਪਾਠ ਕਰਦਾ ਸੀ, ਮੇਰੇ ਮਨ 'ਚ ਇਹ ਸੀ ਕਿ ਮੈਂ ਤਾਂ mool Mantar ਦਾ ਪਾਠ ਕਰਿਆ ਸੀ, ਇਹ ਪੰਕਤੀ ਆਪਣੇ ਆਪ ਮੇਰੇ ਅੰਦਰੋਂ ਕਿਵੇਂ ਫੁਰ ਗਈ ਹੈ ਕਿ ਅੰਮ੍ਰਿਤ ਕੁਝ ਕਿ ਮ੍ਰਿਤਕ ਕੋ ਜਵਾਲਣਹਾਰ। ਕਹਿੰਦਾ ਕਿ ਅਜੇ ਮੇਰਾ ਧਿਆਨ ਉਸੇ ਪੰਕਤੀ 'ਚ ਸੀ ਕਿ ਆਪ ਮੁਹਾਰੇ ਮੇਰੇ ਅੰਦਰੋਂ ਕਿਵੇਂ ਸਿਮਰਨ ਦੀ ਧਾਰਨਾ ਦੇ ਅਨੁਸਾਰ ਚੱਲ ਗਈ। ਪਰ ਜਦ ਮੈਂ ਕੀ ਦੇਖਿਆ ਕਿ ਥੋੜ੍ਹੀ ਦੂਰ ਸਕੂਟਰ ਅੱਗੇ ਆ ਗਿਆ, ਉੱਥੇ ਇੱਕ ਬਹੁਤ ਹੀ ਜ਼ਹਿਰੀਲਾ ਨਾਗ ਜਿਹੜਾ ਸੀ ਕਾਲੇ ਰੰਗ ਦਾ ਸੀ, ਕਹਿੰਦੇ ਉਹਨੇ ਮੇਰੇ ਸਕੂਟਰ ਦੇ ਉੱਤੇ ਛਾਲ ਮਾਰੀ। ਪਰ ਕਹਿੰਦਾ ਕਿ ਉਹ ਜਿਹੜਾ ਜ਼ਹਿਰੀਲਾ ਨਾਗ ਸੀ ਮੇਰੇ ਸਕੂਟਰ ਦੇ ਅੱਗੋਂ ਦੀ ਹੋ ਕੇ ਜਿਹੜਾ ਬਿਲਕੁਲ ਹੀ ਉਹ ਨਿਕਲ ਗਿਆ ਤੇ ਮੈਨੂੰ ਜਿਹੜਾ ਸੀ ਕੋਈ ਨੁਕਸਾਨ ਨਾ ਹੋਇਆ। ਫਿਰ ਕਹਿੰਦਾ ਕਿ ਮੈਨੂੰ ਇਸ ਪੰਕਤੀ ਦੀ ਸਮਝ ਆ ਗਈ ਕਿ ਇਹ ਜਿਹੜੀ ਪੰਕਤੀ ਸੀ ਕਿ ਮ੍ਰਿਤਕ ਕੋ ਜਵਾਲਣਹਾਰ, ਇਹ ਆਪਣੇ ਆਪ ਮੇਰੇ ਮੂੰਹ ਚੋਂ ਕਿਵੇਂ ਨਿਕਲ ਗਈ, ਕਿਉਂਕਿ ਇਹ ਜਿਹੜਾ ਗ੍ਰਹਿ ਸੀ ਉਹ ਸੱਪ ਦਾ ਜਿਹੜਾ ਲੜਨਾ ਸੀ ਉਹ ਸਮਾਂ ਟਾਈਮ ਤੇ ਉਹਦਾ ਜਿਹੜਾ ਕਾਰਨ ਬਣਨਾ ਸੀ। ਕਹਿੰਦੇ ਇਹ ਗੁਰਬਾਣੀ ਦੀ ਬਦੌਲਤ ਜਿਹੜਾ ਸੀ ਇਹ ਕੱਟਿਆ ਗਿਆ। ਇਸੇ ਤਰ੍ਹਾਂ ਇੱਕ ਵੀਰ ਦੱਸਦੇ ਸੀ ਕਿ ਮੈਂ ਇੱਕ ਵਾਰੀ ਗੋਆ ਜਾਣਾ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਗੋਆ ਦੀਆਂ ਟਿਕਟਾਂ ਬੁੱਕ ਕਰਨੀਆਂ ਹਨ ਤੇ ਮੈਨੂੰ ਸੀਸ ਦਿਓ ਕਿ ਮੇਰੀ ਯਾਤਰਾ ਸਫਲ ਰਹੇ। ਤੇ ਕਹਿੰਦੇ ਕਿ ਮੈਨੂੰ ਮਹਾਂਪੁਰਖ ਕਹਿਣ ਲੱਗੇ ਕਿ ਤੂੰ ਅਜੇ ਥੋੜ੍ਹਾ ਜਿਹਾ ਰੁਕ ਜਾ, ਫਿਰ ਅਸੀਂ ਤੈਨੂੰ ਬਾਅਦ 'ਚ ਦੱਸਦੇ ਹਾਂ। ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਟਿਕਟਾਂ ਬੁੱਕ ਕਰਨੀਆਂ ਹਨ। ਕਹਿੰਦੇ ਕੋਈ ਨਹੀਂ, ਉਹ ਕਹਿੰਦੇ ਕਿ ਕੋਈ ਨਹੀਂ, ਅਗਰ ਟਿਕਟਾਂ ਬੁੱਕ ਕਰ ਲਈਆਂ ਨੇ ਤੇ ਟਿਕਟਾਂ ਜਿਹੜੀਆਂ ਬੁੱਕ ਕੀਤੀਆਂ ਹਨ ਉਹ ਥੋੜ੍ਹੀਆਂ ਅੱਗੇ ਕਰਾ ਦੇ, ਫਿਰ ਅਸੀਂ ਤੈਨੂੰ ਦੇਖਦੇ ਹਾਂ, ਫਿਰ ਅਸੀਂ ਤੈਨੂੰ ਦੱਸਦੇ ਹਾਂ। ਮੈਂ ਟਿਕਟਾਂ ਜਿਹੜੀਆਂ ਸੀ ਉਹ ਵੇਟਿੰਗ ਰੂਮ 'ਚ ਪਾ ਦਿੱਤੀਆਂ, ਪਰ ਜਿਸ ਦਿਨ ਦੀ ਟਿਕਟ ਮੈਂ ਬੁੱਕ ਕਰਵਾਈ ਸੀ ਉਸ ਦਿਨ ਕਹਿੰਦੇ ਕਿ ਅਸੀਂ ਬੜੇ ਹੀ ਜਾਣੇ ਖੁਸ਼ ਸੀ ਕਿ ਇਸ ਦਿਨ ਗੋਆ ਪਹੁੰਚ ਜਾਵਾਂਗੇ, ਪਰ ਮਹਾਂਪੁਰਖਾਂ ਨੇ ਸਾਡੀਆਂ ਟਿਕਟਾਂ ਜਿਹੜੀਆਂ ਸੀ ਉਹ ਦੁਬਾਰਾ ਉੱਥੋਂ ਕਹਿੰਦੇ ਕਿ ਕੈਂਸਲ ਕਰਵਾ ਕੇ ਵੇਟਿੰਗ ਦੇ ਵਿੱਚ ਪਵਾ ਦਿੱਤੀਆਂ। ਪਰ ਕਹਿੰਦੇ ਕਿ ਮੈਂ ਹੈਰਾਨ ਹੋਇਆ ਕਿ ਜਿਸ ਦਿਨ ਦੀ ਟਿਕਟ ਅਸੀਂ ਗੋਆ ਪਹੁੰਚਣਾ ਸੀ ਉਸ ਦਿਨ ਉੱਥੇ ਸੁਨਾਮੀ ਦੀਆਂ ਜਿਹੜੀਆਂ ਲਹਿਰਾਂ ਸੀ ਉਹ ਆ ਗਈਆਂ, ਸਮੁੰਦਰ ਦੀਆਂ ਲਹਿਰਾਂ ਉੱਥੇ ਆ ਗਈਆਂ। ਉੱਥੇ ਬੜਾ ਹੀ ਭਾਰੀ ਲੋਕਾਂ ਦਾ ਨੁਕਸਾਨ ਹੋਇਆ ਸਮੁੰਦਰਾਂ ਦੇ ਉੱਤੇ। ਇਸ ਤਰ੍ਹਾਂ ਹੀ ਇੱਕ ਵੀਰ ਦੱਸਦੇ ਆ ਕਿ ਮੈਂ ਇੱਕ ਨਵੀਂ ਕਾਰ ਲੈਣੀ ਸੀ। ਕਹਿੰਦੇ ਕਿ ਜਦੋਂ ਮੈਂ ਕਾਰ ਲੈਣੀ ਸੀ ਤੇ ਕਾਰ ਨੂੰ ਕਹਿੰਦੇ ਕਿ ਪਸੰਦ ਕਰ ਲਿਆ, ਸਾਰਾ ਕੁਛ ਕਰ ਲਿਆ, ਤੇ ਜਦੋਂ ਅਸੀਂ ਅਗਲੇ ਦਿਨ ਕਾਰ ਨੂੰ ਲੈਣ ਜਾਣਾ ਸੀ ਤੇ ਰਾਤ ਨੂੰ ਮੇਰੇ ਪਿਤਾ ਜੀ ਕਹਿੰਦੇ ਕਿ ਸੁਪਨੇ ਦੇ ਵਿੱਚ ਆਏ ਤੇ ਮੈਨੂੰ ਕਹਿਣ ਲੱਗੇ ਕਿ ਬੇਟਾ, ਜੋ ਕਾਰ ਪਸੰਦ ਕੀਤੀ ਹੈ ਇਹ ਨਹੀਂ ਲੈਣੀ, ਤੁਸੀਂ ਦੂਸਰੀ ਜਿਹੜੀ ਮਰਜ਼ੀ ਕਾਰ ਲੈ ਲਓ। ਕਹਿੰਦੇ ਦੇਖੋ, ਮੈਂ ਆਪਣੇ ਪਿਤਾ ਜੀ ਦੇ ਸੁਪਨੇ ਦੇ ਉੱਤੇ ਪਹਿਰਾ ਦਿੱਤਾ, ਮੈਂ ਜਿਹੜੀ ਉਹ ਕਾਰ ਤਿਆਰ ਕੀਤੀ ਸੀ ਉਹਨੂੰ ਨਾ ਲੈ ਕੇ ਦੂਸਰੀ ਕਾਰ ਲੈ ਕੇ ਘਰ ਆ ਗਿਆ। ਕਹਿੰਦੇ ਕਿ ਮੈਂ ਹੈਰਾਨ ਹੋਇਆ ਕਿ ਜਿਹੜੇ ਪਰਿਵਾਰ ਨੇ ਉਹ ਕਾਰ ਜਾਂ ਉਹ ਗੱਡੀ ਲਈ ਸੀ, ਉਹ ਉਸ ਪਰਿਵਾਰ ਦਾ ਜਿਹੜਾ ਸੀ ਉਹ ਹਾਦਸੇ ਦੇ ਵਿੱਚ ਐਕਸੀਡੈਂਟ ਹੋਇਆ ਤੇ ਕਈਆਂ ਜੀਆਂ ਦਾ ਨੁਕਸਾਨ ਵੀ ਹੋ ਗਿਆ।
ਸੋ ਇਸ ਤਰ੍ਹਾਂ ਇੱਕ ਘਟਨਾ ਹੋਰ ਹੈ ਕਿ ਜਿਹਨੂੰ ਅਸੀਂ ਕਲਪਨਾ ਚਾਵਲਾ ਕਰਕੇ ਜਾਣਦੇ ਹਾਂ ਕਿ ਉਹਨਾਂ ਨੇ ਆਪਣੇ ਜੋ ਪੁਲਾੜ ਵਿਗਿਆਨੀ ਦੇ ਤੌਰ ਦੇ ਉੱਤੇ ਕਿੰਨੀ ਪ੍ਰਸਿੱਧੀ ਜਿਹੜੀ ਕਮਾਈ ਹੈ। ਅਤੇ ਉਹਨਾਂ ਦੇ ਜਿਹੜੇ ਦਾਦਾ ਸੀ, ਇੱਕ ਵਾਰੀ ਜਿਹੜੇ ਸੀ ਜਦੋਂ 1953 ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਬਿਮਾਰ ਹੋ ਗਏ ਸੀ। ਉਹਨਾਂ ਦੀ ਬਿਮਾਰੀ ਜਿਹੜੀ ਸੀ ਉਹਦਾ ਕੋਈ ਇਲਾਜ ਨਹੀਂ ਸੀ ਲੱਭ ਰਿਹਾ। ਉਹਨਾਂ ਨੂੰ ਫਿਰ ਸੰਤ ਬਾਬਾ ਇੱਕ ਨਿੱਕਾ ਸਿੰਘ ਜੀ ਹੋਏ ਆ, ਕੁਦਰਤੀ ਵਾਹਿਗੁਰੂ ਵੱਲੋਂ ਉਹ ਕਰਨਾਲ ਗਏ ਸੀ। ਕਿਸੇ ਨੇ ਉਹਨਾਂ ਦੇ ਕਲਪਨਾ ਚਾਵਲਾ ਜੀ ਦੇ ਦਾਦਾ ਜੀ ਨੂੰ ਦੱਸ ਪਾਈ ਕਿ ਇੱਥੇ ਮਹਾਂਪੁਰਖ ਜਿਹੜੇ ਪੰਜਾਬ ਤੋਂ ਆਏ ਨੇ, ਤੁਸੀਂ ਉਹਨਾਂ ਦੀ ਸ਼ਰਨ ਦੇ ਵਿੱਚ ਚਲੇ ਜਾਓ। ਕਹਿੰਦੇ ਕਿ ਸੁਭਾਵਿਕ ਹੀ ਅਸੀਂ ਸੰਤ ਬਾਬਾ ਨਿੱਕਾ ਸਿੰਘ ਜੀ ਦੇ ਕੋਲ ਗਏ ਅਤੇ ਉਹਨਾਂ ਨੂੰ ਆਪਣੀ ਸਮੱਸਿਆ ਦੱਸੀ। ਕਹਿੰਦੇ ਕਿ ਫਿਰ ਮਹਾਂਪੁਰਖ ਕਹਿਣ ਲੱਗੇ ਕਿ ਤੁਹਾਡੇ ਘਰ ਲੱਸੀ ਹੈ? ਕਹਿੰਦੇ ਕਿ ਹਾਂਜੀ ਲੱਸੀ ਹੈ। ਅਤੇ ਲੱਸੀ ਸਾਨੂੰ ਕਹਿੰਦੇ ਕਿ ਲੱਸੀ ਲਿਆ ਕੇ 2-4 ਦਿਨ ਸਾਨੂੰ ਛਕਾਓ। ਕਹਿੰਦੇ ਕਿ ਇੱਦਾਂ ਹੀ ਅਸੀਂ ਰੋਜ਼ ਲੱਸੀ ਲਿਆ ਕੇ ਸੰਤ ਬਾਬਾ ਨਿੱਕਾ ਸਿੰਘ ਜੀ ਨੂੰ ਦੇਣੀ। ਅਤੇ ਬਸ ਕਹਿੰਦੇ ਕਿ ਉਹਨਾਂ ਨੇ 4-5 ਦਿਨ ਲੱਸੀ ਪੀਤੀ ਅਤੇ ਉਹਦੇ ਨਾਲ ਹੀ ਜੋ ਡਾਕਟਰਾਂ ਨੇ ਸਾਨੂੰ ਜਵਾਬ ਦਿੱਤਾ ਸੀ, ਉਹ ਸਾਰੀ ਦੀ ਸਾਰੀ ਜਿਹੜੀ ਬਿਮਾਰੀ ਸੀ ਉਹ ਦੂਰ ਹੋ ਗਈ। ਅਤੇ ਕਹਿੰਦੇ ਕਿ ਜਿਹੜੀ ਆਉਣ ਵਾਲੀ ਘਟਨਾ ਗ੍ਰਹਿ ਸੀ ਉਹ ਸਾਰਾ ਟਲ ਗਿਆ। ਫਿਰ ਉਹਦੇ ਜਿਹੜੇ ਬਾਬਾ ਜੀ ਸੀ ਉਹਨਾਂ ਨੂੰ ਬਸੰਤ ਬਾਬਾ ਨਿੱਕਾ ਸਿੰਘ ਉੱਤੇ ਐਸੀ ਸ਼ਰਧਾ ਬਣੀ ਕਿ ਇਸ ਪਰਿਵਾਰ ਨੂੰ ਫਿਰ ਇਹ ਇਹਨਾਂ ਦੇ ਹੀ ਹੋ ਕੇ ਰਹਿ ਗਏ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਮਨੁੱਖ ਗੁਰਬਾਣੀ ਦੇ ਨਾਲ ਜੁੜੇ ਹਨ, ਉਹਨਾਂ ਦੀ ਵਾਹਿਗੁਰੂ ਜਿਹੜੀ ਹੈ ਹਰ ਸਮੇਂ ਦੇ ਉੱਤੇ ਜਿਹੜੀ ਹੈ ਉਹਨਾਂ ਦੀ ਸਹਾਇਤਾ ਕਰਦੇ ਹਨ, ਹਰ ਸਮੇਂ ਉਹਨਾਂ ਦੇ ਨਾਲ ਹਾਜ਼ਰ ਰਹਿੰਦੇ ਹਨ। ਜਿਵੇਂ ਕਿ ਇੱਕ ਵੀਰ ਦੱਸਦੇ ਸੀ ਕਿ ਪਹਿਲਾਂ ਉਹ ਕਾਫੀ ਗੁਰਬਾਣੀ ਦੇ ਨਾਲ ਜੁੜੇ ਹੋਏ ਸੀ, ਪਰ ਹੌਲੀ ਹੌਲੀ ਜਿਹੜੀ ਉਹ ਮੰਦੀ ਸੰਗਤ 'ਚ ਪੈ ਗਏ ਅਤੇ ਉਹਦਾ ਅਸਰ ਇਹ ਹੋਇਆ ਕਿ ਇੱਕ ਵਾਰ ਜਿਹੜੇ ਸਾਈਕਲ ਚਲਾਉਂਦੇ ਚਲਾਉਂਦੇ ਬਿਲਕੁਲ ਇੱਕ ਐਸੇ ਚੁਰਾਹਾ ਜਿੱਥੇ 24 ਘੰਟੇ ਅੱਠੇ ਪਹਿਰ ਟਰੈਫਿਕ ਦਾ ਬੜਾ ਜ਼ੋਰ ਰਹਿੰਦਾ ਹੈ, ਬਿਲਕੁਲ ਚੁਰਾਹੇ ਦੇ ਵਿੱਚ ਡਿੱਗ ਪਏ ਸੀ। ਪਰ ਕਹਿੰਦੇ ਕਿ ਡਿੱਗਣ ਦੇ ਨਾਲ ਐਸਾ ਹੋਇਆ ਕਿ ਉਸ ਟਾਈਮ ਕੋਈ ਗੱਡੀ, ਕੋਈ ਵਾਹਨ ਜਿਹੜਾ ਸੀ ਉੱਥੋਂ ਲੰਘ ਨਹੀਂ ਸੀ ਰਿਹਾ। ਅਤੇ ਕਹਿੰਦੇ ਕਿ ਫਿਰ ਮੈਂ ਜਿਹੜਾ ਸੀ ਉਸ ਟਾਈਮ ਉੱਥੋਂ ਪੂਰਾ ਬਚਾਅ ਹੋ ਗਿਆ ਸੀ। ਉਸ ਤੋਂ ਬਾਅਦ ਉਹ ਸੱਜਣ ਕਹਿੰਦੇ ਕਿ ਉਸ ਤੋਂ ਬਾਅਦ ਉਹ ਮਨੁੱਖ ਉਸ ਤੋਂ ਬਾਅਦ ਉਹ ਵੀਰ ਕਹਿੰਦੇ ਕਿ ਅਸੀਂ ਇੰਨਾ ਪ੍ਰਭਾਵਿਤ ਹੋਏ ਕਿ ਅਸੀਂ ਅੰਮ੍ਰਿਤ ਛਕ ਕੇ ਫਿਰ ਗੁਰੂ ਵਾਲੇ ਸਿੰਘ ਬਣ ਗਏ। ਇਸ ਲਈ ਉਸ ਦਿਨ ਜਿਹੜਾ ਉਹ ਪੂਰੇ ਗੁਰਬਾਣੀ ਦੇ ਨਾਲ ਜੁੜੇ ਹੋਏ ਸਨ। ਇਸ ਤਰ੍ਹਾਂ ਇੱਕ ਬੀਬੀ ਉਹ ਦੱਸਦੀ ਹੈ ਕਿ ਇੱਕ ਵਾਰ ਅਸੀਂ ਆਪਣੇ ਹਵਾਈ ਹਾਦਸੇ ਦੇ ਵਿੱਚ ਹਵਾਈ ਯਾਤਰਾ ਦੇ ਵਿੱਚ ਮੇਰੇ ਪਤੀ ਜੀ ਨੇ ਜਾਣਾ ਸੀ।
ਜਿਹੜੀਆਂ ਟਿਕਟਾਂ ਉਹ ਬੁੱਕ ਕਰਵਾਈਆਂ ਸੀ ਅਤੇ ਉਦੋਂ ਮੈਂ ਨਾਮ ਭਜਨ ਸਿਮਰਨ ਪਾਠ ਕਰਦੀ ਸੀ। ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਜ਼ੋਰ ਪਿਆ ਕਿ ਜਿਹੜੀ ਟਿਕਟ ਇਹ ਜਿਸ ਦਿਨ ਦੀ ਖਰੀਦੀ ਹੈ, ਇਹਨੂੰ ਕੈਂਸਲ ਕਰਵਾ ਕੇ ਅੱਗੇ ਕਰਵਾ ਦਿਓ। ਕਹਿੰਦੇ ਕਿ ਮੈਂ ਆਪਣੇ ਪਤੀ ਨੂੰ ਕਿਹਾ ਕਿ ਜਿਹੜੀ ਟਿਕਟ ਲਈ ਹੈ, ਇਹਨੂੰ ਕੈਂਸਲ ਕਰਕੇ ਅੱਗੇ ਕਰ ਦਈਏ, ਪਰ ਕਹਿੰਦੇ ਕਿ ਮੇਰੇ ਪਤੀ ਜਿਹੜਾ ਸੀ ਉਹ ਮੰਨ ਨਹੀਂ ਰਿਹਾ ਸੀ। ਉਹ ਕਹਿੰਦੇ ਕਿ ਮੈਂ ਵਾਰ-ਵਾਰ ਕਹਿ ਰਹੀ ਸੀ ਕਿ ਮੈਂ ਇਹ ਦਿਨ ਜਿਹੜਾ ਹੈ ਮੈਨੂੰ ਚੰਗਾ ਨਹੀਂ ਲੱਗਦਾ, ਤੁਸੀਂ ਇਹ ਕੈਂਸਲ ਕਰਵਾ ਦਿਓ, ਅੱਗੇ ਕਰਵਾ ਦਿਓ। ਖੈਰ ਕਹਿੰਦੇ ਕਿ ਮੇਰਾ ਪੂਰਾ ਜ਼ੋਰ ਦੇਣ 'ਤੇ ਫਿਰ ਮੇਰੇ ਪਤੀ ਨੇ ਉਹ ਜਿਹੜੀ ਟਿਕਟ ਸੀ ਉਹ ਫਿਰ ਅੱਗੇ ਕਰਵਾ ਦਿੱਤੀ। ਪਰ ਕਹਿੰਦੇ ਕਿ ਕੁਦਰਤੀ ਗੱਲ ਇਹ ਹੋਈ ਕਿ ਜਿਸ ਜਹਾਜ਼ ਦੀ ਫਲੈਟ ਜਿਸ ਟਾਈਮ ਉੱਤੇ ਕਹਿੰਦੇ ਕਿ ਅਸੀਂ ਜਿਸ ਜਹਾਜ਼ ਦੀ ਟਿਕਟ ਲਈ ਸੀ, ਉਹ ਜਹਾਜ਼ ਜਿਹੜਾ ਸੀ ਉਹ ਕਰੈਸ਼ ਹੋ ਗਿਆ। ਇਹ ਬਹੁਤ ਹੀ ਇੱਕ ਅੰਦਰੋਂ ਵਾਹਿਗੁਰੂ ਜਿਹੜਾ ਹੈ, ਅਤੇ ਸਾਧ ਸੰਗਤ ਜੀ, ਇਹ ਇੱਕ ਬਹੁਤ ਹੀ ਅੰਦਰੋਂ ਵਾਹਿਗੁਰੂ ਜਿਹੜਾ ਹੈ ਆਪਣੇ ਪਿਆਰਿਆਂ ਨੂੰ ਇਹ ਚੀਜ਼ਾਂ, ਰਸਤੇ ਜਿਹੜਾ ਸਾਰਾ ਕੁਝ ਦਿਖਾ ਦਿੰਦਾ ਹੈ। ਜਿਵੇਂ ਇੱਕ ਵੀਰ ਭਰਾ ਉਹ ਸਾਨੂੰ ਦੱਸਦਾ ਹੈ ਕਿ mool Mantar ਦਾ ਪਾਠ ਕਰਦੇ ਕਰਦੇ ਆਪਣੇ ਸਕੂਟਰ 'ਤੇ ਮੈਂ ਜਾ ਰਿਹਾ ਸੀ। ਸੋ ਸਾਧ ਸੰਗਤ ਜੀ, ਇਹ ਸਾਰੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਇਹੀ ਸੀ ਕਿ ਸਮੇਂ-ਸਮੇਂ ਦੇ ਉੱਤੇ ਜੋ ਗੁਰਸਿੱਖ ਗੁਰਬਾਣੀ ਦੇ ਨਾਲ ਜੁੜੇ ਹਨ, ਉਹਨਾਂ ਦੇ ਨਾਲ ਜੋ ਵੀ ਇਹ ਘਟਨਾਵਾਂ ਜਿਹੜੀਆਂ ਆਉਣ ਵਾਲੇ ਹਾਦਸੇ ਹੁੰਦੇ ਆ, ਉਹ ਐਟੋਮੈਟਿਕ ਹੀ ਜਿਹੜੇ ਆ, ਇਹ ਗੁਰਬਾਣੀ ਦੀ ਤਾਕਤ ਹੈ, ਗੁਰਬਾਣੀ ਦਾ ਕਮਾਲ ਹੈ। ਜਿਵੇਂ ਇੱਕ ਗੁਰਬਾਣੀ ਦਾ ਕਮਾਲ ਹੈ, ਗੁਰਬਾਣੀ ਦੇ ਕਮਾਲ ਨਾਲ ਉਹ ਉਹਨਾਂ ਦੇ ਜਿਹੜੇ ਗ੍ਰਹਿ ਉਹ ਕੱਟੇ ਜਾਂਦੇ ਹਨ। ਅਤੇ ਸਾਧ ਸੰਗਤ ਜੀ, ਇਸੇ ਕਰਕੇ ਹੀ ਗੁਰਬਾਣੀ ਜਿਹੜੀ ਹੈ ਆਖਿਆ ਹੈ ਕਿ ਆਪਣੇ ਸੇਵਕ ਕੋਲ ਨਿਕਟੀ ਹੋਏ ਦਿਖਾਵੇ, ਜੋ ਜੋ ਕਹੇ ਠਾਕੁਰ ਪਸੇ ਤਤਕਾਲ ਹੋਏ, ਐਵੇਂ ਭਾਵ ਆਵੇ ਭਾਵ ਕਿ ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜੈ ਜੈ ਕਾਜ ਕਿਰਤ ਸੇਵਕ ਤਹਾਂ ਤਹਾਂ ਉਠਤਾ, ਵਿਸ ਸੇਵਕ ਕੋ ਨਿਕਟੀ ਹੋਏ ਦਿਖਾਵੇ। ਜੋ ਵੀ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਵਾਹਿਗੁਰੂ ਜਿਹੜਾ ਉਹਦਾ ਹੱਥ ਜ਼ਰੂਰ ਫੜਦਾ ਹੈ। ਇਹ ਆਸ ਕਦੀ ਨਹੀਂ ਛੱਡਣੀ ਚਾਹੀਦੀ, ਚਾਹੇ ਮਾਇਆ ਦੀ ਹੈ, ਜਿਹੜਾ ਜਿੰਨਾ ਮਰਜ਼ੀ ਜ਼ੋਰ ਪਾਵੇ, ਪਰ ਜਦੋਂ ਅਸੀਂ ਵਾਹਿਗੁਰੂ ਜੀ ਦੇ ਸ਼ਬਦ ਦਾ ਪੱਲਾ ਘੁੱਟ ਕੇ ਫੜ ਲਈਏ ਤੇ ਫਿਰ ਵਾਹਿਗੁਰੂ ਜਿਹੜਾ ਹੈ ਆਪਣੇ ਆਪ ਜਿਹੜਾ ਹੈ ਉਹ ਸ਼ਰਨਾਗਤੀ ਜੋ ਆਇਆ ਉਹਦਾ ਬਿਰਦ ਜ਼ਰੂਰ ਰੱਖਦਾ ਹੈ। ਇਸੇ ਕਰਕੇ ਹੀ ਗੁਰਬਾਣੀ ਨੇ ਕਿਹਾ ਕਿ ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ ਹੰਕਾਰਿਆ ਨਿੰਦਕਾ।
ਪਿੱਠ ਦੇ ਨਾਮਦੇਉ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਅੱਜ ਦੀ ਵੀਡੀਓ ਦੇ ਵਿੱਚ ਪ੍ਰਵਾਨ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ Gurbani Amrit Vichar ਨੂੰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।